ਹਾਂਜੀ, ਸਤਿ ਸ੍ਰੀ ਅਕਾਲ ਸਾਥੀਓ, ਮੈਂ ਡਾਕਟਰ ਹਰਮਨ ਜੀਰਾ। ਦੋਸਤੋ, ਅਸੀਂ ਆਪਦੇ ਬਲੱਡ ਪ੍ਰੈਸ਼ਰ ਨੂੰ ਕਿਵੇਂ ਠੀਕ ਕਰ ਸਕਦੇ ਹਾਂ ਬਿਨਾਂ ਦਵਾਈ ਤੋਂ, ਅੱਜ ਅਸੀਂ ਉਹਨਾਂ 5 ਤਰੀਕਿਆਂ ਬਾਰੇ ਜਾਣਾਂਗੇ। ਸੋ ਪੂਰੀ ਵੀਡੀਓ ਨੂੰ ਧਿਆਨ ਨਾਲ ਸੁਣਿਓ ਤੇ ਆਪਣਾ ਜਿਹੜਾ YouTube channel ਆ, ਇਹਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਡਾਕਟਰ ਹਰਮਨ ਜੀਰਾ। ਸੋ ਆਓ ਬਿਨਾਂ ਕਿਸੇ ਦੇਰੀ ਤੋਂ ਸ਼ੁਰੂ ਕਰਦੇ ਹਾਂ ਵੀ ਉਹ ਕਿਹੜੇ 5 ਤਰੀਕੇ ਆ ਜਿਨ੍ਹਾਂ ਨੂੰ ਅਪਣਾ ਕੇ ਅਸੀਂ ਆਪਦੇ ਬਲੱਡ ਪ੍ਰੈਸ਼ਰ ਨੂੰ ਰੈਗੂਲੇਟ ਕਰ ਸਕਦੇ ਹਾਂ, ਠੀਕ ਰੱਖ ਸਕਦੇ ਹਾਂ। ਸੋ ਜੇ ਪਹਿਲੇ ਤਰੀਕੇ ਦੀ ਗੱਲ ਕਰੀਏ ਤਾਂ ਸਾਥੀਓ, ਸਾਨੂੰ ਆਪਦਾ ਭਾਰ ਘਟਾਉਣਾ ਪਊਗਾ, ਕਿਉਂਕਿ ਜਦੋਂ ਸਾਡਾ ਭਾਰ ਵੱਧਦਾ ਏ ਤਾਂ ਸਾਡੇ ਇਨਸੂਲਿਨ ਦੀ ਰੈਜ਼ਿਸਟੈਂਸ ਆ ਜਾਂਦੀ ਆ। ਮੈਂ ਤੁਹਾਨੂੰ ਸੌਖੇ ਸ਼ਬਦਾਂ ਦੱਸਦਾ ਹੁੰਦਾ ਕੀ ਆ। ਸੋ ਜਿਵੇਂ ਜਿਵੇਂ ਭਾਰ ਵੱਧਦਾ ਏ, ਇਨਸੂਲਿਨ ਦੀ ਰੈਜ਼ਿਸਟੈਂਸ ਆ ਜਾਂਦੀ, ਭਾਵ ਇਨਸੂਲਿਨ ਆਪਦਾ ਕੰਮ ਕਰਨਾ ਘਟਾ ਦਿੰਦਾ ਏ। ਫਿਰ ਸਰੀਰ ਕੀ ਕਰਦਾ, ਸਾਡਾ ਪੈਂਕਰੀਆਸ ਕੀ ਕਰਦਾ, ਹੋਰ ਵਾਧੂ ਇਨਸੂਲਿਨ ਬਣਾਉਂਦਾ ਏ ਤਾਂ ਜੋ ਜਿਹੜੀ ਗਲੂਕੋਜ਼ ਆ ਉਹਨੂੰ ਸੈੱਲਾਂ 'ਚ ਧੱਕਿਆ ਜਾਵੇ, ਸ਼ੂਗਰ ਲੈਵਲ ਨਾ ਵਧੇ। ਪਰ ਜਦੋਂ ਇਨਸੂਲਿਨ ਜ਼ਿਆਦਾ ਬਣਨਾ ਸ਼ੁਰੂ ਹੋ ਜਾਂਦਾ ਏ ਤਾਂ ਉਹ ਸਾਡੇ ਸਰੀਰ ਵਾਸਤੇ ਕਹਿ ਲਓ ਹਾਨੀਕਾਰਕ ਹੁੰਦਾ ਏ, ਬਿਮਾਰੀਆਂ ਨੂੰ ਸੱਦਾ ਦਿੰਦਾ ਏ, ਸਾਡਾ ਬਲੱਡ ਪ੍ਰੈਸ਼ਰ ਵਧਣ ਲੱਗ ਜਾਂਦਾ ਉਹਦੇ ਨਾਲ। ਸੋ ਮੋਟਾਪਾ ਜਿਵੇਂ ਜਿਵੇਂ ਘਟੂਗਾ, ਉਵੇਂ ਉਵੇਂ ਸਾਡਾ ਜਿਹੜਾ ਬਲੱਡ ਪ੍ਰੈਸ਼ਰ ਆ ਉਹ ਵੀ ਰੈਗੂਲੇਟ ਹੋਣਾ ਸ਼ੁਰੂ ਹੋਊਗਾ। ਸੋ ਸਾਨੂੰ ਭਾਰ ਨੂੰ ਆਪਦੇ ਨੂੰ ਘਟਾਉਣਾ ਪਊਗਾ। ਸੋ ਇਹਨੂੰ ਘਟਾਉਣ ਵਾਸਤੇ ਫਲ ਖਾਓ, ਸਬਜ਼ੀਆਂ ਖਾਓ, ਪ੍ਰੋਟੀਨ ਜ਼ਿਆਦਾ ਲਓ, ਇਹਦੇ ਨਾਲ ਨਾਲ ਐਕਸਰਸਾਈਜ਼ ਕਰੋ, ਹੈਲਦੀ ਡਾਈਟ ਖਾਓ, ਜਿਹੜਾ ਸੈਚੂਰੇਟਡ ਫੈਟ ਹੈ ਇਹਨੂੰ ਬੰਦ ਕਰ ਦਿਓ, ਬਾਹਰ ਦੀਆਂ ਪੈਕਟ ਬੰਦ ਚੀਜ਼ਾਂ ਨੂੰ ਬੰਦ ਕਰ ਦਿਓ, ਪ੍ਰੋਸੈਸਡ ਫੂਡ ਜਿਹਨੂੰ ਕਹਿੰਦੇ ਆ। ਸੋ ਇਹਦੇ ਨਾਲ ਨਾਲ ਅਗਲਾ ਤਰੀਕਾ ਬੀਪੀ ਨੂੰ ਠੀਕ ਰੱਖਣ ਦਾ ਉਹ ਹੈਗਾ ਸਟ੍ਰੈਸ ਫ੍ਰੀ ਰਹਿਣਾ, ਕਿਉਂਕਿ ਸਾਥੀਓ ਜਿਹੜਾ ਸਟ੍ਰੈਸ ਆ, ਜਦੋਂ ਅਸੀਂ ਦਿਮਾਗੀ ਬੋਝ ਲੈਂਦੇ, ਸਟ੍ਰੈਸ ਲੈਂਦੇ, ਉਹਦੇ ਨਾਲ ਕੋਰਟੀਸੋਲ ਨਾਂ ਦਾ ਜਿਹੜਾ ਹਾਰਮੋਨ ਸਾਡੇ ਸਰੀਰ 'ਚ ਵਧਣ ਲੱਗ ਜਾਂਦਾ, ਜਿਹਦੇ ਫਲਸਰੂਪ ਕੀ ਹੁੰਦਾ ਏ, ਕੋਰਟੀਸੋਲ ਵਧਣ ਦੇ ਨਾਲ ਸਾਡੀਆਂ ਜਿਹੜੀਆਂ ਖੂਨ ਦੀਆਂ ਨਸਾਂ ਇਹ ਵੀ ਕੰਸਟ੍ਰਿਕਟ ਹੁੰਦੀਆਂ ਤੇ ਸਾਡਾ ਬਲੱਡ ਪ੍ਰੈਸ਼ਰ ਵਧਣਾ ਸ਼ੁਰੂ ਹੋ ਜਾਂਦਾ। ਸੋ ਸਟ੍ਰੈਸ ਫ੍ਰੀ ਰਹਿਣ ਲਈ ਅਸੀਂ ਯੋਗਾ ਕਰ ਸਕਦੇ ਹਾਂ, ਮੈਡੀਟੇਸ਼ਨ ਕਰ ਸਕਦੇ ਹਾਂ, ਸੈਰ ਕਰ ਸਕਦੇ ਹਾਂ। ਇਹਦੇ ਨਾਲ ਨਾਲ ਨਮਕ ਦਾ ਪਰਹੇਜ਼ ਕਰਨਾ ਪਊਗਾ, ਕਿਉਂਕਿ ਨਮਕ ਦੇ ਵਿੱਚ ਸੋਡੀਅਮ ਹੁੰਦਾ ਏ, ਸੋਡੀਅਮ ਵਾਟਰ ਦੀ ਰਿਟੈਂਸ਼ਨ ਕਰਦਾ ਏ। ਸੋ ਜਿਵੇਂ ਜਿਵੇਂ ਪਾਣੀ ਜਮ੍ਹਾਂ ਹੁੰਦਾ ਸਾਡੇ ਸਰੀਰ 'ਚ, ਉਵੇਂ ਉਵੇਂ ਬਲੱਡ ਵੋਲਿਊਮ ਵੱਧਦਾ ਏ ਤੇ ਸਾਡਾ ਬਲੱਡ ਪ੍ਰੈਸ਼ਰ ਵੱਧਦਾ ਏ। ਸੋ ਪਿੱਛੇ ਇਹੀ ਕਾਰਨ ਪਿੱਛੇ ਹੁੰਦਾ ਜਿਹੜਾ ਮੈਂ ਦੱਸਿਆ, ਇਨਸੂਲਿਨ ਦੀ ਰੈਜ਼ਿਸਟੈਂਸ ਜਦੋਂ ਆਉਂਦੀ, ਜਦੋਂ ਇਨਸੂਲਿਨ ਜ਼ਿਆਦਾ ਵਧਣਾ ਸ਼ੁਰੂ ਹੋ ਜਾਂਦਾ ਸਾਡੇ ਸਰੀਰ 'ਚ, ਤਾਂ ਉਹਦੇ ਨਾਲ ਕੀ ਹੁੰਦਾ ਏ, ਵਾਟਰ ਦੀ ਰਿਟੈਂਸ਼ਨ ਸ਼ੁਰੂ ਹੋ ਜਾਂਦੀ, ਪਾਣੀ ਜ਼ਿਆਦਾ ਜਮ੍ਹਾਂ ਹੋਣਾ ਸ਼ੁਰੂ ਹੋ ਜਾਂਦਾ ਸਾਡੇ ਸਰੀਰ 'ਚ ਜਦੋਂ ਇਨਸੂਲਿਨ ਜ਼ਿਆਦਾ ਬਣਦਾ ਏ। ਸੋ ਜਿਹਦੇ ਕਰਕੇ ਸਾਡਾ ਜਿਹੜਾ ਬਲੱਡ ਪ੍ਰੈਸ਼ਰ ਉਹ ਵੀ ਵਧਣ ਲੱਗ ਜਾਂਦਾ। ਸੋ ਜੇ ਅਸੀਂ ਭਾਰ ਨੂੰ ਘਟਾਵਾਂਗੇ ਤਾਂ ਇਨਸੂਲਿਨ ਰੈਜ਼ਿਸਟੈਂਸ ਨਹੀਂ ਆਊਗੀ ਤੇ ਸਾਡਾ ਜਿਹੜਾ ਬਲੱਡ ਪ੍ਰੈਸ਼ਰ ਆ ਉਹ ਰੈਗੂਲੇਟ ਹੋਊਗਾ।
ਸੋ ਇੱਕ ਤਾਂ ਭਾਰ ਘਟਾਉਣਾ, ਇੱਕ ਨਮਕ ਦਾ ਪਰਹੇਜ਼ ਕਰਨਾ ਹੈ। ਸੋ ਦਿਨ 'ਚ ਅਸੀਂ ਜਿਹੜਾ ਟੀਸਪੂਨ ਹੁੰਦਾ, ਛੋਟਾ ਚਮਚ, ਉਹਦਾ ਕਹਿ ਲਓ ਵੀ ਅੱਧਾ ਚਮਚਾ ਲੈ ਸਕਦੇ ਹਾਂ। 1500 mg ਜਿਹੜਾ ਅਸੀਂ ਨਮਕ ਆ ਰੋਜ਼ਾਨਾ ਲੈ ਸਕਦੇ ਜਿਨ੍ਹਾਂ ਦਾ ਬੀਪੀ ਵੱਧਦਾ ਏ। ਸੋ ਪਰਹੇਜ਼ ਕਰੋ, ਵਧੀਆ ਗੱਲ ਆ। ਸੋ ਇਹਦੇ ਨਾਲ ਨਾਲ ਹੁਣ ਅਸੀਂ ਕੁਝ ਚੀਜ਼ਾਂ, ਕੁਝ ਤਰੀਕੇ ਘਰੇਲੂ ਨੁਸਖਿਆਂ ਬਾਰੇ ਜਾਣਾਂਗੇ ਜਿਹੜਾ ਸਾਡੇ ਬਲੱਡ ਪ੍ਰੈਸ਼ਰ ਨੂੰ ਰੈਗੂਲੇਟ ਕਰਦੇ ਆ। ਤਾਂ ਇਹਦੇ ਨਾਲ ਨਾਲ ਸਾਥੀਓ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਜਿਹੜੇ ਲੋਕ ਸਿਗਰਟ ਪੀਂਦੇ ਆ, ਉਹਨਾਂ ਦਾ ਵੀ ਹਾਈ ਬਲੱਡ ਪ੍ਰੈਸ਼ਰ ਰਹਿਣ ਲੱਗ ਜਾਂਦਾ, ਦਿਲ ਦੀਆਂ ਬਿਮਾਰੀਆਂ ਆਉਣ ਦਾ ਖਤਰਾ ਵੱਧ ਜਾਂਦਾ, ਕਿਉਂਕਿ ਸਿਗਰਟ ਦੇ ਵਿੱਚ ਨਿਕੋਟੀਨ ਹੁੰਦਾ ਏ। ਨਿਕੋਟੀਨ ਸਾਡੀਆਂ ਨਸਾਂ ਨੂੰ ਡੈਮੇਜ ਕਰਦਾ ਏ, ਸਾਡਾ ਬਲੱਡ ਪ੍ਰੈਸ਼ਰ ਵੀ ਵਧਾਉਂਦਾ ਏ ਤੇ ਅੱਗੇ ਜਾ ਕੇ ਹੋਰ ਵੀ ਭਿਆਨਕ ਬਿਮਾਰੀਆਂ ਨੂੰ ਸੱਦਾ ਦਿੰਦਾ। ਸੋ ਸਿਗਰਟ ਨੂੰ ਜੇ ਤੁਸੀਂ ਪੀਂਦੇ ਆ ਤਾਂ ਇਹਨੂੰ ਬਿਲਕੁਲ ਬੰਦ ਕਰ ਦਿਓ, ਤੁਹਾਡਾ ਬਲੱਡ ਪ੍ਰੈਸ਼ਰ ਆਪੇ ਰੈਗੂਲੇਟ ਹੋ ਜਾਊਗਾ। ਸੋ ਘਰੇਲੂ ਨੁਸਖਿਆਂ ਦੇ ਵਿੱਚ ਸਭ ਤੋਂ ਪਹਿਲੀ ਗੱਲ ਜੇ ਕਰੀਏ ਤਾਂ ਉਹ ਹੈਗਾ ਏ ਜਿਹੜੀ ਅਰਜਨ ਦੀ ਸੱਕ ਆ। ਸੋ ਅਰਜਨ ਦੇ ਦਰਖਤ ਦੀ ਸੱਕ ਦਾ ਪਾਊਡਰ ਵੀ ਮਾਰਕੀਟ 'ਚੋਂ ਮਿਲ ਜਾਂਦਾ। ਸੋ ਤੁਸੀਂ ਇੱਕ ਚਮਚਾ ਇਹਦਾ ਪਾਊਡਰ ਦਾ ਭਿਉਂ ਕੇ ਰੱਖ ਦਿਓ, ਤਾਂ ਸਵੇਰੇ ਇਹਨੂੰ ਛਾਣ ਕੇ, ਇਹਨੂੰ ਉਬਾਲ ਕੇ ਪੀਓ। ਇਹਦੇ ਨਾਲ ਤੁਹਾਨੂੰ ਬੜੀ ਜਲਦੀ ਜਿਹੜਾ ਬਲੱਡ ਪ੍ਰੈਸ਼ਰ ਰੈਗੂਲੇਟ ਹੋਊਗਾ ਤੇ ਤੁਹਾਡੇ ਹਾਰਟ ਲਈ ਵੀ ਬਹੁਤ ਵਧੀਆ ਅਰਜਨ ਦੀ ਸੱਕ ਦਾ ਜਿਹੜਾ ਇਹ ਕਾਹਵਾ ਹੈ। ਤੇ ਜਿਹੜਾ ਲਸਣ ਆ, ਗਾਰਲਿਕ ਵਿੱਚ ਵੀ ਐਲੀਸਨ ਨਾਂ ਦਾ ਜਿਹੜਾ ਕੰਪਾਊਂਡ ਪਾਇਆ ਜਾਂਦਾ ਏ, ਉਹ ਵੀ ਸਾਡੇ ਬਲੱਡ ਪ੍ਰੈਸ਼ਰ ਨੂੰ ਰੈਗੂਲੇਟ ਕਰਨ ਦੀ ਤਾਕਤ ਰੱਖਦਾ ਏ। ਸੋ ਸਵੇਰੇ ਨਿਰਣੇ ਕਾਲਜੇ ਦੋ ਕਲੀਆਂ ਜਿਹੜੀਆਂ ਗਾਰਲਿਕ ਦੀਆਂ, ਲਸਣ ਦੀਆਂ, ਚਬਾ ਕੇ ਖਾਓ ਜਾਂ ਤੁਸੀਂ ਕੱਟ ਕੇ ਰੱਖ ਲਓ, ਉਹਨਾਂ ਨੂੰ 10-15 ਮਿੰਟ ਪਏ ਰਹਿਣ ਦਿਓ। ਉਹਦੇ ਨਾਲ ਜਿਹੜਾ ਐਲੀਸਨ ਆ ਹੋਰ ਐਕਟੀਵੇਟ ਹੋ ਜਾਂਦਾ ਏ। ਸੋ ਹੁਣ ਇਹਦਾ ਸੇਵਨ ਕਰੋ ਪਾਣੀ ਦੇ ਨਾਲ, ਕੋਸੇ ਦੇ ਨਾਲ, ਤੁਹਾਨੂੰ ਬਹੁਤ ਹੌਲੀ ਹੌਲੀ ਤੁਹਾਡਾ ਜਿਹੜਾ ਬਲੱਡ ਪ੍ਰੈਸ਼ਰ ਆ ਉਹ ਰੈਗੂਲੇਟ ਹੋਊਗਾ। ਇਹ ਸਾਡੇ ਖੂਨ ਦੀਆਂ ਨਸਾਂ ਨੂੰ ਵੀ ਡਾਇਲੇਟ ਕਰਦਾ ਗਾਰਲਿਕ। ਇਹਦੇ ਨਾਲ ਨਾਲ ਸਾਡੇ ਜਿਹੜਾ ਮਾੜਾ ਕੋਲੈਸਟਰੋਲ LDL ਉਹਨੂੰ ਘਟਾਉਂਦਾ ਹੈ, ਜਿਹਦੇ ਨਾਲ ਸਾਡਾ ਬਲੱਡ ਪ੍ਰੈਸ਼ਰ ਆ ਉਹ ਰੈਗੂਲੇਟ ਹੋਣ ਲੱਗ ਜਾਂਦਾ ਹੌਲੀ ਹੌਲੀ। ਤੇ ਸਾਥੀਓ, ਦਾਲਚੀਨੀ, ਇਹਦੇ ਨਾਲ ਨਾਲ ਛੋਟੀ ਇਲਾਇਚੀ, ਇਹ ਦੋਵੇਂ ਚੀਜ਼ਾਂ ਦੀ ਤੁਸੀਂ ਚਾਹ ਬਣਾ ਕੇ ਪੀਓ, ਦਾਲਚੀਨੀ ਤੇ ਛੋਟੀ ਇਲਾਇਚੀ ਦੀ। ਸੋ ਇਹ ਵੀ ਸਾਡੇ ਬਲੱਡ ਪ੍ਰੈਸ਼ਰ ਨੂੰ ਰੈਗੂਲੇਟ ਕਰਨ ਦੀ ਤਾਕਤ ਰੱਖਦੀਆਂ ਇਹ ਦੋਵੇਂ ਚੀਜ਼ਾਂ। ਸੇਬ ਦਾ ਸਿਰਕਾ ਵੀ ਤੁਸੀਂ ਲੈ ਸਕਦੇ ਆ, ਖਾਲੀ ਪੇਟ 2 ਚਮਚ ਵੱਡੇ ਗਲਾਸ ਪਾਣੀ 'ਚ ਇਹਨੂੰ ਮਿਕਸ ਕਰਕੇ ਪੀਓ। ਇਹਦੇ ਨਾਲ ਵੀ ਰੋਜ਼ਾਨਾ ਲੈਣ ਨਾਲ ਤੁਹਾਡਾ ਜਿਹੜਾ ਬਲੱਡ ਪ੍ਰੈਸ਼ਰ ਉਹ ਹੌਲੀ ਹੌਲੀ ਰੈਗੂਲੇਟ ਹੋ ਜਾਂਦਾ, ਠੀਕ ਹੋ ਜਾਂਦਾ ਏ। ਸੋ ਇਹ ਚੀਜ਼ਾਂ ਦੇ ਨਾਲ ਨਾਲ ਸੈਰ ਜ਼ਰੂਰ ਕਰੋ, ਮੈਡੀਟੇਸ਼ਨ ਕਰੋ, ਯੋਗਾ ਕਰੋ, ਤਾਂ ਜੋ ਤੁਹਾਡਾ ਜਿਹੜਾ ਮਾਈਂਡ ਉਹ ਵੀ ਰਿਲੈਕਸ ਰਹੇ ਤੇ ਤੁਹਾਡਾ ਬੀਪੀ ਜਿਹੜਾ ਬਲੱਡ ਪ੍ਰੈਸ਼ਰ ਉਹ ਆਪਣੇ ਆਪ ਰੈਗੂਲੇਟ ਹੋਊਗਾ। ਸੋ ਆਹ ਜਾਣਕਾਰੀ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਇਓ ਇਸ ਵੀਡੀਓ ਨੂੰ ਸ਼ੇਅਰ ਕਰਕੇ। ਸੋ ਇਜਾਜ਼ਤ ਦਿਓ, ਧੰਨਵਾਦ।